ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਅੱਜ ਪਿੰਡ ਰਾਮਾਂ, ਜ਼ਿਲ੍ਹਾ ਮੋਗਾ, ਜੋ ਕਿ ਬਰਸਾਤ ਕੱਲ੍ਹ ਤੋਂ ਲੈ ਕੇ ਬਹੁਤ ਜ਼ਿਆਦਾ ਪੈ ਰਹੀ ਆ। ਬਰਸਾਤ ਦੇ ਕਾਰਨ ਇੱਕ ਬਹੁਤ ਹੀ ਗਰੀਬ ਪਰਿਵਾਰ ਸੀ, ਰਣਜੋਧ ਸਿੰਘ ਯੋਧਾ, ਸਨ ਆਫ ਕੇਵਲ ਸਿੰਘ, ਰਵਿਦਾਸੀਆ ਸਿੱਖ, ਜਿਸ ਦਾ ਕਿ ਮਕਾਨ ਪੂਰੀ ਤਰ੍ਹਾਂ ਡਿੱਗ ਪਿਆ। ਸੋ ਅਸੀਂ ਸਾਰੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜੋ ਕਿ ਇਹ ਮਕਾਨ ਡਿੱਗਿਆ ਰਣਜੋਧ ਸਿੰਘ ਦਾ, ਪ੍ਰਸ਼ਾਸਨ ਆ ਕੇ ਮੌਕਾ ਵੀ ਦੇਖੇ ਅਤੇ ਇਸ ਗਰੀਬ ਪਰਿਵਾਰ ਦੀ ਮਦਦ ਵੀ ਕਰੇ, ਜੋ ਕਿ ਤਕਰੀਬਨ ਅੱਜ ਦਿਨ ਦਾ ਕਰਕੇ ਇਹਨਾਂ ਦਾ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾਅ ਹੋ ਗਿਆ, ਪਰ ਮਾਲੀ ਨੁਕਸਾਨ ਇਹਨਾਂ ਦਾ ਬਹੁਤ ਹੋਇਆ, ਜੋ ਕਿ ਪੇਟੀਆਂ ਟੁੱਟ ਗਈਆਂ, ਜੋ ਇਹਨਾਂ ਦਾ ਕਣਕ ਵਾਲਾ ਡਰੰਮ ਸੀ ਜਾਂ ਹੋਰ ਵੀ ਸਮਾਨ ਸੀਗਾ ਘਰ ਦੀ ਵਰਤੋਂ ਵਾਲਾ, ਸਾਰਾ ਬਾਰਿਸ਼ ਤੇਜ਼ ਹੋਣ ਕਾਰਨ ਛੇਤੀ ਚੱਕਿਆ ਵੀ ਨਹੀਂ ਗਿਆ, ਸੋ ਸਾਰਾ ਹੀ ਸਮਾਨ ਵੀ ਤਹਿਸ ਨਹਿਸ ਹੋ ਗਿਆ। ਪਰ ਇਸ ਗਰੀਬ ਪਰਿਵਾਰ ਦੀ ਪ੍ਰਸ਼ਾਸਨ ਨੂੰ ਜ਼ਰੂਰ ਬਾਂਹ ਫੜਨੀ ਚਾਹੀਦੀ ਆ। ਅਸੀਂ ਸਾਡੇ ਹਲਕਾ ਨਿਹਾਲ ਸਿੰਘ ਵਾਲੇ ਦੇ ਐਮਐਲਏ ਸਰਦਾਰ ਮਨਜੀਤ ਸਿੰਘ ਜੀ ਬਿਲਾਸਪੁਰ, ਉਹਨਾਂ ਤੋਂ ਵੀ ਮੰਗ ਕਰਦੇ ਹਾਂ ਅਤੇ ਹਲਕਾ ਨਿਹਾਲ ਸਿੰਘ ਵਾਲੇ ਦੇ ਬੀਡੀਓ ਦਫ਼ਤਰ, ਐਸਡੀਐਮ ਸਾਹਿਬ, ਸਾਰੇ ਹੀ ਪ੍ਰਸ਼ਾਸਨ ਨੂੰ ਬੇਨਤੀ ਕਰ ਰਹੇ ਹਾਂ ਕਿ ਇਸ ਪਰਿਵਾਰ ਦੇ ਆ ਕੇ ਮੌਕਾ ਦੇਖਿਆ ਜਾਵੇ ਅਤੇ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ, ਜੋ ਕਿ ਪਰਿਵਾਰ ਦੁਬਾਰਾ ਫੇਰ ਇਹ ਆਪਦੇ ਇਹ ਕਾਰਜ ਲਈ ਕੋਈ ਆਪਣਾ ਕਰ ਸਕੇ, ਕਿਉਂਕਿ ਅੱਜ ਇਹ ਪਰਿਵਾਰ ਬਿਲਕੁਲ ਟੁੱਟ ਚੁੱਕਿਆ, ਜੋ ਕਿ ਇਹਨਾਂ ਦਾ ਜੋ ਪੂੰਜੀ ਸੀਗੀ ਮਕਾਨ ਤੇ ਪਹਿਲਾਂ ਲਾਈ ਸੀ, ਅੱਜ ਸਾਰਾ ਮਕਾਨ ਡਿੱਗਣ ਦੇ ਕਾਰਨ ਫੇਰ ਇਹ ਮਕਾਨ ਮਾਲਕ ਉਸੇ ਕਰਜ਼ੇ ਥੱਲੇ ਡੁੱਬ ਗਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉੱਪਰ ਨੂੰ ਦਿਖਾ ਦਿਆ ਸਾਰਾ ਮਾਲ।